ਬੜੀ ਨਾ।
ਆਹ ਦੇਖੋ ਲੱਗੇ ਪਏ ਨੇ। ਆ ਇੱਥੇ ਰੱਖ। ਕਿਆ ਸ਼ਾਟ ਸੀਗਾ ਫਤਿਹ, ਕਿਆ ਸ਼ਾਟ ਸੀ, ਬਹੁਤ ਵਧੀਆ ਸ਼ਾਟ, ਬਹੁਤ ਵਧੀਆ ਸ਼ਾਟ। ਉਹ ਮਾਰਿਆ ਛੱਕਾ।
ਭੱਜ ਗਿਆ ਮੋਟਰਸਾਈਕਲ ਦੇ ਵਿੱਚ।
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਬੱਚੇ ਆਪਣਾ ਬਾਹਰ ਖੇਡਣ ਲੱਗੇ ਪਏ ਨੇਗੇ। ਠੰਡ 'ਚ ਇੰਨੀ 'ਚ ਦਿਨ ਚੜ੍ਹਨ ਨਹੀਂ ਦਿੱਤਾ, ਨਾਲ ਦੀ ਨਾਲ ਲੱਗੇ ਛੁੱਟੀਆਂ ਇਹਨਾਂ ਦੀਆਂ 14 ਤਰੀਕ ਤੱਕ, ਤੁਹਾਨੂੰ ਪਤਾ ਸੀ ਵੀ ਵੱਧ ਚੁੱਕੀਆਂ ਨੇ ਤੇ ਉਹਨਾਂ ਦਾ ਪੂਰਾ ਲਾਹਾ ਲੈ ਰਹੇ ਨੇਗੇ। ਹੁਣ ਆਜੋ ਹੁਣ ਬੱਚਿਆਂ ਕੋਲ ਚੱਲੀਏ, ਪੁੱਛਿਆ ਇਹਨਾਂ ਨੂੰ ਕੀ ਕਰ ਰਹੇ ਨੇਗੇ। ਹਾਂ ਬੱਚਾ ਪਾਰਟੀ।
ਬੜੀ ਨਾ, ਤੁਸੀਂ ਸਾਨੂੰ ਅੱਜ ਗੱਚਕ ਤੇ ਰਬੜਾਂ ਲਿਆ ਦੋਗੇ?
ਕੀ ਕੀ?
ਰੋੜੀਆਂ ਤੇ ਗੱਚਕ।
ਰੋੜੀਆਂ? ਰੋੜੀਆਂ ਜਿਹੜੀਆਂ ਉਹ ਇੱਟਾਂ ਦੀ ਰੋੜੀ ਹੁੰਦੀ ਆ, ਉਹ ਵਾਲੀ ਰੋੜੀਆਂ?
ਨਹੀਂ, ਲੋਹੜੀ ਵਾਲਾ ਸਮਾਨ।
ਹੋਰ ਕਿਹੜੀ ਅੱਛਾ, ਐਂ ਕਹੋ ਫਿਰ ਵੀ ਲੋਹੜੀ ਦਾ ਸਮਾਨ ਚਾਹੀਦਾ।
ਇੱਕ ਦੋ ਗੱਚਕਾਂ, ਮਰੁੰਡਾ ਮੁੰਡਾ, ਦੋ ਗੱਚਕ ਵੀ ਹਨਾ, ਇੱਕ ਮੂੰਗਫਲੀਆਂ, ਦੋ ਲਿਫਾਫੇ ਲਿਆਇਓ ਮੂੰਗਫਲੀਆਂ ਦੇ ਵੀ ਖਤਮ ਨਾ ਹੋਣ।
ਹਾਂ, ਮਰੂੰਡਾ। ਹੋਰ?
ਹੋਰ ਤੇ ਇੱਕ ਕੋਈ ਚੀਜ਼ੀ ਲਿਆ ਦਿਓ।
ਓਕੇ, ਲਿਆ ਦਾਂਗੇ।
ਚੱਕ ਫੜ ਤੇ ਉਸ ਫੜ।
ਓਕੇ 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 ਓਕੇ। ਚਲੋ ਜੀ, ਡਿਮਾਂਡਾਂ ਇਹਨਾਂ ਦੀਆਂ ਹੋ ਗਈਆਂ ਨੇਗੀਆਂ ਹੁਣ ਲੋਹੜੀ ਦੀਆਂ। ਲੋਹੜੀ ਦਾ ਸਮਾਨ ਇਹਨਾਂ ਨੂੰ ਲਿਆ ਕੇ ਦੇਣਾਗਾ। ਮੈਂ ਵੀ ਡਿਊਟੀ ਜਾਣਾਗਾ ਤੇ ਆਉਂਦਾ ਹੋਇਆ ਡਿਊਟੀ ਤੋਂ ਸਮਾਨ ਲਿਆ ਕੇ ਦਊਂ ਇਹਨਾਂ ਨੂੰ। ਚਲੋ ਠੀਕ ਹੈ ਗਾਇਸ, ਮੈਂ ਵੀ ਆਪਣੇ ਡਿਊਟੀ ਜਾਣਾਗਾ ਤੇ ਡਿਊਟੀ ਤੋਂ ਆ ਕੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਸਮਾਨ ਹੈਗਾ ਉਹ ਦਿੰਦੇ ਆਗੇ ਹਨਾ। ਫਿਰ ਦਿਖਾਉਣੇ ਤੁਹਾਨੂੰ ਵੀ ਕੀ ਕੁਛ ਲਿਆਂਦਾ ਗਾ ਸੀ ਲੋਹੜੀ ਦਾ ਸਮਾਨ।
ਇਹ ਡਾਟਾ ਪਾਰਸਲ ਆਇਆ, ਡਾਟਾ ਆ ਰਹੇ ਹੋਣਗੇ, ਆਪਾਂ ਪਾਰਸਲ ਖੋਲ ਲੈਂਦੇ ਆ। ਹੈ ਡਾਟਾ ਪਾਰਸਲ ਆਇਆ ਗਾਇਸ, ਆਪਾਂ ਕੱਲੇ ਕੱਲੇ ਖੋਲ ਲੈਂਦੇ ਆ।
ਚਲ ਖੋਲ ਹੀ ਲੈਣਾ।
ਹਰ ਖੁਮਾ ਖੁੱਲ ਗਿਆ। ਇਹ ਮੈਂ ਸਾਈਡ ਬਚ ਗਿਆ। ਹਾਂ, ਹਰ ਖੁਮਾ ਹਰ।
ਇਹ ਕੀ ਕਰੀ ਜਾਂਦੇ ਓਏ? ਡੈਡਾ ਇਹ ਤਾਂ ਖੋਲ ਲਿਓ।
नहीं, ऐसे नहीं सब करते।
ਸਬਰ ਕਰ ਲਿਆ ਕਰੋ ਮਾੜਾ ਮੋਟਾ।
नहीं, सब बना के करते।
ਲੈ ਫੜਾ ਦੇ ਵੇ, ਇਹ ਤਾਂ ਖੋਲ ਲਈ, ਗਾਲਾਂ ਕੱਢੂਗਾ ਆ ਕੇ।
नहीं।
ਆਈਸਕ੍ਰੀਮ ਨਾ ਫਿਰ ਖਾਈ ਜਾਏ ਗਾਲਾਂ।
या या ਕੁੰਫੂ ਕਾ
ਕਤਲੇਆਮ ਕਰਤਾ।
ਟਾਮ ਦਾ ਕਰਨਾ ਹੀ ਸੀ। ਖੁੱਲ ਗਿਆ ਸਿਮ ਸਿਮ ਯਾ, ਖੁੱਲ ਜਾ ਸਿਮ ਸਿਮ, ਖੁੱਲ ਗਿਆ। ਓਏ ਨਹੀਂ, ਆ ਗਿਆ, ਆ ਗਿਆ। ਇਹਦੇ ਕੋਈ ਬਦਨ ਵੀ ਨਹੀਂ।
ਮੈਂ ਕਾਹੇ ਬਰਾਸਾ ਇਹ।
ਕਿਹਦੇ ਲਈ?
ਹੂੰ।
ਕਿਹਦੇ ਲਈ?
ਰੌਕਸੀ ਦੇ ਬਾਲ ਆਉਣ ਵਾਸਤੇ।
ਦੇਖ, ਮੈਂ ਵੀ ਰੋਟੀ ਤੇ ਪਾ ਲਿਆ ਨਾ।
ਨਾ, ਨਹੀਂ ਨਹੀਂ
ਡੈਡ ਲੜਦੇ ਸਮਾਨ ਲਿਆਏ।
ਹਾਂ, ਮੰਗਾਏ ਸੀ ਤੁਸੀਂ, ਫਿਰ ਲਿਆਉਣਾ ਹੀ ਸੀਗਾ।
ਮੈਂ ਲੱਗਾ ਲਿਆਉਣ ਨਹੀਂ ਹੈਗਾ।
ਅੱਛਾ,
ਰਿਓੜੀਆਂ ਕਿਤੇ ਸਮਾਨ ਤਾਂ ਨਹੀਂ ਗਿਰ ਗਿਆ, ਲਿਫਾਫਾ ਫਟਿਆ ਪਿਆ।
ਲਿਫਾਫਾ ਫਟ ਗਿਆ ਸੀ ਉਹ ਹੁੰਦਾ, ਉਹਦੇ ਨਾਲ ਗੱਚਕ ਨਾਲ ਫਟ ਗਿਆ।
ਉਹ ਅੱਛਾ,
ਗੱਚਕ ਦਾ ਲਿਫਾਫਾ ਸੀ ਉਹ ਥੋੜਾ ਜ਼ਿਆਦਾ ਤਿੱਖਾ ਸੀਗਾ, ਉਹਦੇ ਨਾਲ ਫਟ ਗਿਆ। ਲੈ ਦਿਖਾ ਦਿੰਦੇ ਆ ਤੁਹਾਨੂੰ ਨਾ, ਬੁਲਾ ਫਤਿਹ ਉਹਨਾਂ ਨੂੰ ਵੀ ਕੀ ਕੁਛ ਲਿਆਂਦਾ ਗਾ।
ਅੰਦਰ ਲੱਗਾ।
ਉਹਨੂੰ ਬੁਲਾ ਲਈ। ਲਓ ਜੀ ਗਾਇਸ, ਲੋਹੜੀ ਦਾ ਸਮਾਨ ਆ ਗਿਆ।
ਇੱਕ ਆ ਬੱਚਾ
ਜਿਹੜਾ ਆ ਕੀ ਆ?
ਤੇਰੇ ਵਾਸਤੇ ਗਿਫਟ ਲੋਹੜੀ ਦਾ
ਆ ਮੇਰੀ ਇੱਕ ਆ ਵਾਲੀ।
ਗੱਚਕ, ਗੋਲ ਮਟੋਲ ਜੀ ਗੱਚਕ।
ਰੋਲ ਗੱਚਕ ਆ ਇਹ।
ਉਹ ਪਤਾ ਨਹੀਂ ਹੁੰਦੇ ਦੋ ਚੱਕ ਲਏ ਉਹਦੇ ਚਾਰ
ਡੈਡ ਦੋਨੋਂ ਹੀ ਨੇ ਉਹਦੇ
ਕੀ
ਰਿਓੜੀਆਂ ਦਾ ਇੱਕੇ ਪੈਕਟ ਆ।
ਨਰੁੰਡੇ
ਫਿਰ ਗੱਚਕ ਅੱਧੀ ਅੱਧੀ ਕਰ ਲਿਓ, ਅੱਧਾ ਤਾਂ ਕਰ ਲਓ,
ਤਿੱਲੀ ਲਿਆਈ ਹੈਗੀ
ਨਾ।
ਲੈ।
ਮੈਂ ਬੱਚੇ ਨੂੰ ਕੱਢ ਲਿਓ, ਮੈਂ ਭੁੱਲ ਗਿਆ।
ਹਾਂ,
ਹੋਰ
ਲੋਹੜੀ ਦੀਆਂ ਤਿਆਰੀਆਂ ਹੋ ਗਈਆਂ ਨੇ ਗਾਇਸ ਪੂਰੀਆਂ। ਤੇ ਮੂੰਗਫਲੀ
ਮੂੰਗਫਲੀ
ਇੱਕ ਆ ਮੇਰੀ ਗੱਚਕ ਆ,
ਦੇ ਦੋ ਤਿੰਨ ਦੋ ਪੈਕਟ ਲਿਆਂਦੇ, ਦੋ ਪੈਕਟ ਇਹਦੇ ਨੇਗੇ।
ਦੋ ਪੈਕਟ ਮੇਰੇ ਨੇ। ਆਹ ਮੇਰਾ, ਆਹ ਮੇਰਾ।
ਠੀਕ ਨੇ?
ਵਿੱਚੇ ਪਾ ਲਓ ਹੁਣ ਇਹਨਾਂ ਨੂੰ।
ਆਹ ਸਮਾਨ ਲਿਆਂਦਾ ਇਹਨਾਂ ਵਾਸਤੇ। ਠੀਕ ਆ ਫਤਿਹ? ਹੈਂ, ਮੂੰਹ ਤਾਂ ਐਂ ਢੱਕ ਰੱਖਿਆ ਗਾ, ਭਰ ਰੱਖਿਆ ਮੂੰਹ ਖਾਣ ਪੀਣ ਨਾਲੇ।
ਵੀ ਕਿਤੇ ਮੇਰਾ ਕੁਝ ਰਹਿ ਨਾ ਜਾਵੇ।
ਸਟਾਰਟ ਵੀ ਹੋ ਗਿਆ ਇਹ ਤਾਂ, ਲੋਹੜੀ ਸ਼ੁਰੂ ਹੋ ਗਈ ਫਤਿਹ ਦੀ ਤਾਂ।
ਡੈਡ ਮੇਰੇ ਤਾਂ ਸਿਰਫ ਚਾਰ ਹੀ ਨੇ,
ਕੀ ਘੱਟ ਨੇ ਫਿਰ?
ਅੱਜ ਤੱਕ ਕਿੰਨੇ ਨੇ?
ਫੇਰ ਕੀ ਹੋ ਗਿਆ, ਉਹ ਲੈ ਲੈ ਤੂੰ, ਇਹਨੂੰ ਦੇ ਦੇ।
ਆਹ ਕਿਆ ਇੱਕ ਆ ਮੇਰੀ ਆਹ ਵੀ ਆ ਗੱਚਕ। ਹਾਂ,
ਮੇਰ ਮਾਰ ਵੀ ਲਈ ਆਪਦੀ ਆਪਦੀ।
ਪਤਾ ਨਹੀਂ ਲੈ ਕੇ ਗਏ ਹੱਥ ਨੂੰ ਬੇਲੇ।
ਇਹ ਕੱਲਾ ਖਾਏਗਾ ਫਤਿਹ? ਕੁੜੀ ਨੂੰ ਦੇ ਦੀ ਵਿੱਚੋਂ, ਫਿਰ ਉਹ ਵੀ ਤਾਂ ਤੂੰ ਤੈਨੂੰ।
ਮੈਂ ਖਾਣਾ ਹੀ ਨਹੀਂ, ਮੈਨੂੰ ਤਾਂ ਪਹਿਲਾਂ ਹੀ ਚਾਰ ਨੇ।
ਲਓ ਜੀ ਗਾਇਸ, ਲੋਹੜੀ ਦੀ ਜਿਹੜੀ ਤਿਆਰੀ ਹੈਗੀ ਉਹ ਹੋ ਗਈ ਹੈਗੀ। ਕੱਲ੍ਹ ਨੂੰ ਕਿਉਂਕਿ ਲੋਹੜੀ ਹੈਗੀ, ਤੇ ਜਦੋਂ ਤੱਕ ਤੁਸੀਂ ਬਲੌਗ ਦੇਖੋਗੇ ਸ਼ਾਇਦ ਉਦੋਂ ਤੱਕ ਲੰਘ ਗਈ ਹੋਵੇ ਲੋਹੜੀ। ਤੇ ਆਹ ਦੇਖੋ, ਬੱਚਿਆਂ ਨੇ ਤਾਂ ਆਪੋ ਆਪਣੀਆਂ ਚੀਜ਼ਾਂ ਤੇ ਮੇਰ ਮਾਰ ਲਈ ਹੈਗੀ, ਜਿਹੜੀ ਜਿਹੜੀ ਇਹਨਾਂ ਨੂੰ ਪਸੰਦ ਆਈਆਂ ਚੀਜ਼ਾਂ ਹਨਾ। ਗੱਚਕ ਆ ਦੇਖ ਲਓ, ਰੋਲ ਗੱਚਕ ਲਿਆਂਦੀ ਸੀ ਇਹਨੇ, ਇਹਦੇ ਰੋਲ ਗੱਚਕ ਪਸੰਦ ਆਈ ਗੱਲੀ ਇਹਦੇ। ਤੈਨੂੰ ਵਧੀਆ ਲੱਗੀ?
ਹਜੇ ਤਾਂ ਖਾਧੀ ਵੀ ਨਹੀਂ।
ਮੈਂ ਤਾਂ ਗੁੜ ਗੱਚਕ ਆ, ਮੈਂ ਤਾਂ ਗੁੜ ਗੱਚਕ ਜ਼ਿਆਦਾ ਖਾਂਦਾ,
ਮੇਰੀ ਆ ਡੈਡ।
ਮੇਰੇ ਗੁੜ ਗੱਚਕ ਪਸੰਦੀਦਾ। ਤੇ ਕੱਲ੍ਹ ਨੂੰ ਮਨਾਵਾਂਗੇ ਗਾਇਸ ਲੋਹੜੀ, ਤੇ ਤੁਹਾਨੂੰ ਵੀ ਦਿਖਾਵਾਂਗੇ ਨਾਲੇ ਹਨਾ, ਬੜੀ ਧੂਮ-ਧਾਮ ਨਾਲ ਧੂਈ ਵਗੈਰਾ ਲਾ ਕੇ ਜਿਵੇਂ ਪਿੰਡਾਂ ਦੇ ਵਿੱਚ ਮਨਾਉਂਦੇ ਹੁੰਦੇ ਨੇ ਉਵੇਂ ਆਪਾਂ ਮਨਾਵਾਂਗੇ। ਬੱਚੇ ਵੀ ਇੰਜੋਏ ਕਰਨਗੇ, ਤੁਸੀਂ ਵੀ ਸਾਡੇ ਨਾਲ ਇੰਜੋਏ ਜ਼ਰੂਰ ਕਰਿਓ ਲੋਹੜੀ। ਖਜੂਰਾਂ ਖਾ ਰਹੇ ਸੀਗੇ ਬੈਠੇ, ਡਿਊਟੀ ਤੋਂ ਆਏ ਸੀਗੇ ਤੇ ਹੁਣ ਖਜੂਰਾਂ ਨੂੰ ਵਾਢੇ ਲਾਏ ਹੋਏ ਨੇਗੇ। ਖਾ ਪੀ ਕੇ ਠੰਡ ਬਹੁਤ ਆ, ਰਜਾਈਆਂ ਵਿੱਚ ਬੜੇ ਬੈਠੇ ਹੈਗੇ ਹੁਣ।
ਯਾਰ ਇੱਕ ਚੀਜ਼ ਦਿਖਾਈਏ,
ਦਿਖਾਓ ਜੀ ਦਿਖਾਓ,
ਸਰਪ੍ਰਾਈਜ਼
ਕੀ ਸਰਪ੍ਰਾਈਜ਼ ਆ?
ਕੇ
ਓ ਵਾਓ, ਇਹ ਕਿਹਨੇ ਬਣਾਇਆ ਹੈਗਾ?
ਮੈਨੇ।
ਤੈਂ ਬਣਾਇਆ? ਸੱਚੀ ਹੋਏ? ਸੱਚੀ ਤੈਂ ਬਣਾਇਆ ਹੈਗਾ?
ਹਾਂ।
ਹੈ ਫਤਿਹ, ਝੂਠ ਤਾਂ ਨਹੀਂ ਬੋਲਦੀ ਇਹ? ਉਹ ਤਾਂ ਬੋਲਦਾ ਹੀ ਨਹੀਂ। ਉਹਨੂੰ ਕੀ ਹੋਇਆ?
ਰੁੱਸ ਗਿਆ।
ਚਲ ਉਹਦਾ ਰੁੱਸੇ ਨੂੰ। ਲੈ ਕੱਟ ਕੇ ਦੇਖਾਂ।
ਮੈਂ ਕੱਟ ਲਿਆ ਯਾਰ ਉਹਨੂੰ। ਅੱਜ ਮੇਰਾ ਹੈਪੀ ਬਰਥਡੇ ਨਹੀਂ ਆਇਆ।
ਇਹ ਕਾਹਦੀ ਖੁਸ਼ੀ 'ਚ ਬਣਾ ਲਿਆ ਅੱਜ ਕੇਕ?
ਉਹ ਹੈ ਨਾ, ਖਾਣ ਦਾ ਜੀ ਕਰ ਰਿਹਾ ਸੀ। ਫਿਰ ਅਸੀਂ ਛੁਪ ਛੁਪ ਬਣਾ ਲਿਆ।
ਚਲ ਦਿਖਾ ਕੱਟ ਕੇ ਵੀ ਕਿਹੋ ਜਿਹਾ ਟੇਸਟ ਕਰਾ।
ਝੂਠ ਬੋਲਿਆ ਹਰਾ।
ਹੇਠਾਂ ਕਿਉਂ?
ਮੈਂ ਵੀ ਇਹ ਬਣਾਇਆ ਸੀ। ਤੈਨੇ ਕੀ ਬਣਾਇਆ ਇਹ ਚ?
ਕਿਆ ਬਣਾਇਆ ਹੋਣਾ ਫਿਰ? ਮੈਂ ਕਦੋਂ ਕਿਹਾ ਨਹੀਂ ਬਣਾਇਆ। ਕਾਹਦਾ ਬਣਾਇਆ, ਕਾਹਦਾ ਇਹ?
ਇਹ ਆਟੇ ਦਾ। ਮੰਮੀ ਨਹੀਂ ਖਾਂਦੇ ਸੀ, ਕੀ ਕਰਦਾ ਸੀ।
ਬਹੁਤ ਜੰਮੀ ਆ। ਟੇਸਟੀ। ਲੈ ਡੈਕੋਰੇਟ ਵੀ ਕੀਤਾ ਹੋਇਆ ਪੂਰਾ ਐਨ ਵਧੀਆ। Thank you.
Welcome.
ਦੋ ਪਾਰਸਲ ਆਏ ਹੋਏ ਨੇ। ਇੱਕ ਤਾਂ ਇਹ ਵਾਲਾ ਪਾਰਸਲ ਆਇਆ ਹੋਇਆ ਹੈਗਾ, ਇਹਦੇ ਵਿੱਚ ਪਤਾ ਨਹੀਂ ਕੀ ਹੈਗਾ, ਕੱਢ ਕੇ ਦੇਖਦੇ ਆਪਾਂ। ਇੱਕ ਇਹ ਵਾਲਾ ਪਾਰਸਲ, ਦੋ ਪਾਰਸਲ ਆਏ ਹੋਏ ਨੇਗੇ ਤੇ ਦੋਨਾਂ 'ਚ ਦੇਖਦੇ ਆਂਗੇ ਆਪਾਂ ਵੀ ਕੀ ਆਇਆ ਹੋਇਆ। ਹਾਂ
ਡੱਬੇ ਵਾਲਾ।
ਕੀ?
ਮੈਂ ਖੋਲਣਾ।
ਕੋਈ ਨਾ, ਤੂੰ ਆ ਖੋਲ ਲੈ। ਇਹ 'ਚ ਕੀ ਆ? ਖੋਲੇਂਗਾ ਅੱਜ?
ਅੱਜ ਤਾਂ ਇਹਨੂੰ ਖੋਲ ਕੇ ਲੁਕਾ।
ਜਲਦੀ ਕਰ। ਚੱਲ ਤੂੰ ਆਹ ਖੋਲ ਕਰ ਲਈ। ਇਹ 'ਚ ਕੀ ਹੈ? ਦੋਨਾਂ 'ਚ ਖੋਲੋ, ਕੀ ਹੈ, ਦੋਨੇ ਹੀ ਦੇਖਦੇ ਹਾਂ।
ਪੜਦਾ।
ਪਾੜ ਦੇ ਸਾਈਡ ਜੀ ਤੂੰ ਪਾੜੀ।
ਹੋ ਗਿਆ।
ਖੁੱਲ ਗਿਆ।
ਬਸ।
ਕੀ ਹੈ ਚ? ਦਿਖਾ ਵੀ ਦੇ ਹੁਣ ਕੱਢ ਕੇ, ਤਰਸਾਈ ਜਾਂਦੀ ਹੈਗੀ।
ਹਾਂ, ਕੀ ਆ?
ਤੂੰ ਦੱਸ ਕੀ ਹੈ ਇਹ?
ਤਾਰ ਜੀ ਲੱਗ ਰਹੀ ਆ।
ਦੱਸ ਕਾਹਦੀ ਤਾਰ ਹੈ? ਕੀ ਤਾਰ ਆ ਬਈ ਇਹ?
ਪਲਾਸਟਿਕ ਦੀ ਤਾਰ।
ਆ ਦੇਖੋ ਗਾਇਸ, ਤਾਰ ਆ, ਪਤਾ ਨਹੀਂ ਕੀ ਹੈ।
ਇਹਦੇ ਵਿੱਚ ਜਿਹੜੀ ਤਾਰ ਲਗਾ ਦਿੰਦੇ ਨੇ ਹੀਟਿੰਗ ਵਾਲੀ।
ਕਿਤੇ ਲੱਗਦੀ ਹੋ ਗਈ ਹੈ ਯਾਰ।
ਕ੍ਰੋਮ ਤਾਰ ਆ ਕੋਈ। ਇਹ ਗੱਡੀ 'ਚ ਲਗਾਉਣ ਵਾਲੀ, ਗੱਡੀ ਦੇ ਏਸੀ ਵੈਂਟ ਹੁੰਦੇ ਨੇ ਜਿਹੜੇ, ਉਹਨਾਂ ਤੇ ਲਗਾਉਣ ਵਾਲੀ ਹੈਗੀ।
ਸਾਰਾ ਕੁਝ ਗੱਡੀ ਵਾਸਤੇ ਲਈ ਜਾਂਦੇ ਨੇ।
ਹੋਰ ਕਿਹਦੇ ਵਾਸਤੇ ਲੈਣਾ ਸੀ?
ਉਧਰ ਦੇਖੋ ਡੈਡ, ਪਿੱਛੋਂ ਹੀ ਖੋਲੀ ਜਾ ਰਿਹਾ।
ਲੈ, ਇੱਕ ਸਾਈਡ ਤੋਂ ਹੀ ਖੋਲ ਲਾ ਤੂੰ, ਚਾਰੇ ਪਾਸੇ ਉਹਦੇ ਖੋਲਣ ਲੱਗ ਗਿਆ। ਖੁੱਲ ਗਿਆ।
ਮੈਂ ਦੂਸਰੀ ਸਾਈਡ ਖੋਲ।
ਦੂਜੀ ਸਾਈਡ ਕਾਹਦੇ ਵਾਸਤੇ ਸੀ?
ਆ ਕੀ ਗਲਾਸ? ਇਹ ਵੀ ਗੱਡੀ ਲਈ।
ਲੈ ਦੇਖੋ ਗਲਾਸ।
ਹੈਲੋ।
ਮੈਂ ਦਿਖਾ ਤਾਂ ਦੇ।
ਇਹਦੇ ਅੰਦਰ ਹੁਣ ਮੈਂ ਪਾਣੀ ਪੀਣਾ।
ਲੈ ਕਰੀ ਕਿੱਕ। ਏ ਏ ਸਾਡੇ ਜੋ ਲੱਗ ਰਿਹਾ ਏ, ਉਹ ਖੁੱਲ ਗਏ।
ਮੈਂ ਚਲੋ ਸਾਡਾ ਸਾਡਾ ਤੇ ਤਾਕਤ ਸੀ।
ਉਹਦੇ ਵਿੱਚ ਹੋਰ ਵੀ ਹੋਊ ਕੁਛ।
ਹਾਂ, ਹੈਗਾ ਉਹ ਚ। ਹੁਣ ਮੈਂ ਕੱਢੂ ਉਹਨੂੰ, ਮੈਂ ਕੱਢੂ ਬਈ, ਮੈਂ ਕੱਢੂ, ਕੱਢਾ ਕੱਢੂ।
ਕਿਆ ਕੱਟ ਲੈਣ ਦੇ, ਕੱਟ ਲੈਣ ਦੇ ਬਹੁਤੇ ਗੱਡੀ ਦਾ।
ਪਾਰਸਲ ਤਾਂ ਰੋਜ਼ ਹੀ ਆਉਂਦੇ ਰਹਿੰਦੇ ਨੇ, ਕੱਲ੍ਹ ਵਾਲੇ ਚ ਤੂੰ ਕੱਢ ਲਈ।
ਅਰੇ ਇਹ
ਲੈ ਇਹਨੂੰ ਦੇ ਦੇ, ਲਾ ਇਹ ਦਊਗੀ ਇਹਦੇ ਨਾਲ।
ਮੈਂ ਨਹੀਂ ਕਰਨਾ ਨਾ, ਮੈਂ ਖੋਲੂੰਗੀ। ਇੱਕ ਮੈਂ ਲਗਾ ਦੂੰਗਾ, ਇੱਕ ਤੂੰ ਲਾ ਲਾ ਨਾ, ਮੈਨੂੰ ਦੇ ਦੇ, ਮੈਂ ਨਹੀਂ ਦਿੰਦੀ ਤੈਨੂੰ।
ਬਾਹਲਾ ਰੁੱਸਦੇ ਨੇ। ਲਾਲ ਇਹਦਾ ਫੇਵਰਟ ਹੈ, ਇਹਨੂੰ ਦੇ ਦੇ, ਦੂਜਾ ਤੂੰ ਲੈ ਲੈ।
ਦੇ ਦੇ ਲਾ ਲਾ ਇਹਦਾ। ਇਹ ਛੋਟੇ ਛੋਟੇ ਡਸਟਬਿਨ ਨੇ, ਡਸਟਬਿਨ ਆ ਛੋਟੇ ਜਿਹੇ।
ਬਾਲ ਪਾਉਣ ਵਾਸਤੇ ਆਏ, ਬਾਲ ਪਾਉਣ ਵਾਸਤੇ।
ਮੈਂ ਤਾਂ ਖੇਡਣ ਹੀ ਲੱਗ ਗਿਆ ਇਹਦੇ ਨਾਲ। ਔਰ ਇੱਕ ਮੋਮ ਕਹਿੰਦੇ ਬਾਲ ਪਾਉਣ ਵਾਸਤੇ ਆ।
ਹੋਰ ਤਾਂ ਨਹੀਂ ਜੂਸ?
ਖਜ਼ਾਨਾ ਮਿਲਦਾ ਇਹਦੇ ਚ। ਇਹ ਸ਼ਾਇਦ ਗੱਡੀ 'ਚ ਰੱਖਣ ਵਾਸਤੇ ਆ, ਕਈ ਵਾਰ ਕੋਈ ਕਚਰਾ ਕੁਚਰਾ ਪਾਣਾ ਹੁੰਦਾ ਤਾਂ ਵਾਸਤੇ ਆ।
ਤੁਹਾਨੂੰ ਕੋਈ ਮਹਿਮਾਨ ਮਿਲਣ ਆਇਆ ਹੈ।
ਰੌਕਸੀ ਮਹਾਰਾਣੀ, ਇਹ ਦੇਖੋ ਤੁਹਾਨੂੰ ਕੌਣ ਮਿਲਣ ਲੱਗ ਗਿਆ।
ਰੌਕਸੀ।
ਰੌਕਸੀ ਮਹਾਰਾਣੀ ਕਹਿੰਦੇ ਕੀ ਲਿਆ ਚੀਜੀ, ਕੀ ਲਿਆ, ਕੀ ਲਿਆ?
ਦੋ ਦੋ ਇਹਨੂੰ, ਦੋ ਇਹਨੂੰ।
ਮੈਂ ਤਾਂ ਸੋਚ ਰਿਹਾ ਸੀ ਇਹਦਾ ਕਿ ਪਾਣੀ ਪੀਓ।
ਪਾਣੀ ਪੀਣ ਵਾਲੇ ਡਸਟਬਿਨ ਨੇ, ਗੱਡੀ 'ਚ ਰੱਖਣ ਵਾਲੇ
ਕਿੱਥੇ ਰੱਖੋਗੇ ਇਹਨੂੰ?
ਟਾਕੀਆਂ 'ਚ। ਦੇਖੋ ਗਾਇਸ, ਦੋਨੋਂ ਕੰਮ ਦੀਆਂ ਚੀਜ਼ਾਂ ਨਹੀਂ ਆ, ਤੇ ਇੱਕ ਫਰੰਟ ਡੋਰ 'ਚ ਰੱਖ ਲਾਂਗੇ, ਇੱਕ ਬੈਕ ਡੋਰ 'ਚ, ਤੇ ਦੋਨੋਂ ਬਹੁਤ ਕੰਮ ਆਉਣ ਵਾਲੀਆਂ ਚੀਜ਼ਾਂ ਨਹੀਂ ਆ ਗੱਡੀ 'ਚ।
ਯਾਰ ਰੌਕਸੀ ਦੀ ਕਿੱਟ ਕਦੋਂ ਆਊਗੀ?
ਉਹ ਵੀ ਆਊ, ਉਹ ਤਾਂ ਹਜੇ 2-3 ਦਿਨਾਂ ਨੂੰ ਆਊ।
ਹਾਂ।
ਬੱਚੇ ਕਿਵੇਂ ਰਜਾਈ 'ਚ ਲਪਟੇ ਪਏ ਨੇ ਠੰਡ ਕਰਕੇ। ਗਾਇਸ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਇਹਨੂੰ ਖਤਮ ਕਰ ਦਿਆਂਗੇ, ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਾ ਕੇ ਜਲਦੀ ਜਲਦੀ ਸਬਸਕ੍ਰਾਈਬ ਵੀ ਕਰ ਲਓ। ਤੇ ਠੀਕ ਹੈ ਗਾਇਸ, ਕੱਲ੍ਹ ਨੂੰ ਮਿਲਦੇ ਹਾਂ ਫਿਰ ਨਵੇਂ ਬਲੌਗ ਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.